ਜੀ। ਅੱਜ ਆਪਾਂ ਚੱਲੇ ਆ ਤਿਰੰਗਾ ਮੂਵੀ ਦੇਖਣ ਅਕਾਲ।
ਸਾਡੇ ਤਾਂ ਰੰਗ ਵੀ ਕਾਲੇ।
ਤੁਹਾਨੂੰ ਅੱਗੇ ਦਾ ਵਿਊ ਦਿਖਾਉਂਦੇ ਰਵਾਂਗੇ। ਆ ਸਾਡੇ ਨਾਲ ਪੰਡਤ ਜੀ ਸਾਢੇ ਪੈਂਤੀ ਲੱਖ ਵਾਲੇ ਇੰਡੀਆ ਤੋਂ ਆਏ ਆ, ਅਸੀਂ ਪੰਜ ਪੰਜ ਲੱਖ ਵਾਲੇ ਆ। ਇੱਕ ਸਾਡੇ ਨਾਲ ਆਸਟ੍ਰੇਲੀਆ ਦੇ ਭਰਾ ਬੈਠੇ ਆ। ਅੱਗੇ ਤੁਹਾਨੂੰ ਦਿਖਾਉਣੇ ਆ। ਸਮਾਂ ਵਧੀਆ ਅੱਜ ਬਣਿਆ ਹੋਇਆ, ਮੀਂਹ ਪੈ ਰਿਹਾ, ਉੱਤੋਂ ਛੁੱਟੀ ਸੀ, ਈਸਟਰ ਦੀ ਛੁੱਟੀ ਅੱਜ, ਤੇ ਆਪਾਂ ਰੋਟਰੂਆ ਤੋਂ ਚੱਲੇ ਸੀ, ਹੋ ਗਏ ਆ ਪੈਂਤੀ ਚਾਲੀ ਮਿੰਟ। ਸੋ ਤੁਹਾਨੂੰ ਅਸੀਂ ਅੱਗੇ ਮਿਲਦੇ ਆ। ਇਹ ਸਾਡੇ ਉਹ ਇੱਕ ਨੇ ਤੇ ਸਾਰਾ ਕੁਛ ਹੀ ਪਾਤਾ ਆਪਣੀ ਘਰ ਵਾਲੀ ਦੇ ਝੋਲੀ, ਦੂਜੇ ਨੇ ਜੋ ਖੱਟਿਆ ਕਮਾਇਆ ਏਜੰਟ ਦੀ ਝੋਲੀ ਪਾਇਆ ਆ। ਅਸੀਂ ਦੋਨੇ ਜਣੇ ਹਾਲੇ ਤਰਲੇ ਹੀ ਕੱਢੀ ਜਾਂਦੇ ਆ। ਅਸੀਂ ਵੀ ਕਿਸੇ ਦੀ ਅਸੀਂ ਹਾਲੇ ਬਚੇ ਹੋਏ ਆ, ਕਿਸੇ ਦੀ ਝੋਲੀ ਪਾਈਏ, ਪਰ ਕੋਈ ਝੋਲੀ ਪਾਉਣ ਵਾਲੀ ਲੱਭੀ ਨਹੀਂ ਜਾਂਦੀ।
ਅਸੀਂ ਬਚ ਗਏ। ਅਸੀਂ ਕਿਹਦੀ ਝੋਲੀ ਆਪ ਪੈਣ ਨੂੰ ਫਿਰ ਰਹੇ ਆ ਜੇ।
ਹਾਲੇ ਝੋਲੀ ਲੱਭ ਰਿਹਾ, ਕੋਈ ਲੱਭੀ ਨਹੀਂ ਜਾਂਦੀ ਗੀ। ਮੈਂ ਪਤਾ ਨਹੀਂ ਬਾਹਲਾ ਹੀ ਸਮਝ ਆਈ ਜਾਂਦਾ ਤੇ ਇੱਕ ਦੂਜੇ ਦੇ ਮੂੰਹਾਂ ਨੂੰ ਵੇਖੀ ਜਾਂਦੇ ਆ। ਚੱਲ ਓ ਗੁਰੂਆ, ਇੱਥੇ ਦਾ ਕੰਮ ਨਜ਼ਾਰੇ ਵਾਲਾ ਹੋਇਆ ਪਿਆ ਪੂਰਾ। ਸੰਗਤਾਂ ਪਹੁੰਚੀਆਂ ਅੱਜ ਘੁੰਮਣ ਲਈ, ਇੰਜੋਏ ਵੱਜਿਆ ਪਿਆ ਯਾਰ। ਗਲਤ ਟਾਈਮ ਤੇ ਆਏ ਆ ਤੇ ਪੂਰਾ ਆਨੰਦ ਇੱਧਰ ਚੱਲ ਰਿਹਾ। ਦਾ ਫੀਲ ਹੋ ਰਿਹਾ
ਬਹੁਤ ਵਧੀਆ,
ਕਿੰਨਾ ਕੁ ਵਧੀਆ।
ਬਹੁਤ ਵਧੀਆ ਲੱਗ ਰਿਹਾ। ਘੁੰਮਣ ਫਿਰਨ ਲਈ ਆਏ ਆ ਅਸੀਂ ਤਿਰੰਗੇ ਇਹ ਵੇਲੇ ਬੀਚ ਦੇ ਵਿੱਚ।
ਇਹ ਸਾਡੇ ਨਾਲ ਰਹਿੰਦੇ ਚਾਚਾ ਜੀ, ਇਹ ਸਾਡੇ ਨਾਲ ਰਹਿੰਦੇ ਚਾਚਾ ਜੀ ਜੱਸਾ ਸਿੰਘ ਜੀ।
ਬਹੁਤ ਹਰਿਆਲੀ ਆ।
ਉਵੇਂ ਅਸੀਂ ਪਿਆਰ ਨਾਲ ਭਾਜੀ ਕਹਿੰਦੇ ਆ, ਉਵੇਂ ਚਾਚਾ ਲੱਗਦਾ ਸਾਡਾ। ਸੋ ਸਤਿ ਸ੍ਰੀ ਅਕਾਲ ਜੀ। ਤੇ ਇੱਧਰ ਸਾਡੇ ਅੰਕਲ ਜੀ, ਮੌਸਮ ਪੂਰਾ ਬੱਦਲ ਬਣੇ ਹੋਏ ਆ ਤੇ ਲੋਕੀ ਆਨੰਦ ਲੈ ਰਹੇ ਆ। ਬਾਈ ਨੇ ਨਾ ਪੈਰ ਤੇ ਰੱਸੀ ਬੰਨੀ ਹੋਈ ਆ, ਛਲ ਛੁਲਾਵੇ ਮੈਂ ਗਾਂਹ ਨਾ ਜਾਵਾਂ, ਪਿੱਛੇ ਫੜਾਈ ਹੋਈ ਆਪਦੇ ਵਾਲੇ ਨੂੰ। ਸੋ ਤੇ ਇੱਧਰ ਵੀ ਕੰਮ ਜਨਤਾ ਡਰਦੀ ਨਹੀਂ ਯਾਰ, ਕਿੱਥੇ ਕਿੱਥੇ ਤੁਰੀ ਫਿਰਦੀ ਆ।
ਆ ਵਧੀਆ ਥੋੜਾ ਜਿਹਾ ਹੈਕਿੰਗ ਕਰਨ ਵਾਲਾ ਰਾਹ ਵਾ, ਜਿਵੇਂ ਥੋੜਾ ਭਾਰ ਆ ਛੋਟਾ ਜਿਹਾ। ਤੇ ਇੱਧਰ ਦੀ ਆ ਪਤਲੀ ਸੁਰੰਗ ਵੀ, ਇੱਥੋਂ ਦੀ ਜਾਣਾ ਕਿਸੇ ਨੇ। ਸੋ that is ਦਾ ਆ। ਤੇ ਚਾਈਨਾ ਵਾਲੇ ਬਹੁਤ ਜ਼ਿਆਦਾ ਇੱਥੇ newzealand 'ਚ। ਤੇ ਚੱਲੋ ਸੇਵਕਾ, ਕੀ ਭੇਜਦੇ ਬੱਲੇ ਤੇਰੇ। ਇਹ ਦੋ ਚਾਰ ਮਿੰਟਾਂ ਦੀ ਹੈਗੀ ਆ। ਤੇ ਹੋ ਤੇ ਜਿੱਦਣ ਦਾ ਡਰੋਨ ਟੁੱਟਿਆ ਉਦੋਂ ਦਾ ਕੱਢਿਆ ਵੀ ਨਹੀਂਗਾ, ਹੈ ਹੀ ਪਤਾ ਨਹੀਂ ਕਿੱਥੇ ਆ। ਉਹ ਮੋਟਰ 'ਚ ਡਿੱਗ ਗਿਆ ਨਾਲ ਦੇ 'ਚ। ਇੱਧਰ ਦੀ ਕਿ ਉੱਧਰ ਦੀ? ਕਿੱਧਰ ਦੀ ਆ ਰਾਹ? ਕਿੱਧਰ ਦੀ ਇੱਥੇ ਆਉਣ ਦਾ? ਅੱਛਾ,
ਧਿਆਨ ਨਾਲ ਡਿੱਗਿਓ ਦੇਖ ਕੇ।
ਕਹਿੰਦਾ ਧਿਆਨ ਨਾਲ ਡਿੱਗਿਓ। ਇਹ ਥੋੜੀ ਪਤਾ ਕਿੰਨੇ ਚਿਰ ਚ।
ਮੈਂ ਤਾਂ ਦੇਖ ਕੇ ਹੈਰਾਨ, ਮੈਂ ਤਾਂ ਹੀ ਤੈਨੂੰ ਇਸ਼ਾਰਾ ਕਰਨ ਡਿਆ ਸੀ ਤੈਨੂੰ ਦੋ ਚਾਰ।
ਉਹ ਖੜਾ ਜਹਾਜ਼ ਐਂਕਰ ਤੇ ਵੇਟ ਕਰ ਰਿਹਾ ਹੈ। ਐਂਕਰ ਤੇ ਖੜਾ ਜਹਾਜ਼, ਵੇਟ ਕਰ ਰਿਹਾ ਵਾ, ਵੇਟਿੰਗ ਚੱਲ ਰਹੀ ਹੈ। ਪੂਰਾ ਮਾਹੌਲ ਸਿਰਾ। ਇੱਥੋਂ ਆਇਆ ਹੌਲੀ ਹੌਲੀ ਆਇਆ ਗੁਰੂਆ। ਤੇ ਜਾਂਦੇ ਆ ਅੱਗੇ, ਡਰ ਵੀ ਲੱਗਦਾ ਕਿਤੇ ਗੋਡੇ ਨਾ ਛਿੱਲੇ ਜਾਣ। ਸੋ ਮਾਹੌਲ ਪੂਰਾ ਬੇਬੀ।
ਇਹ ਪੰਗੇ ਲੈਂਦੇ, ਇਹਨੇ ਜਾਣਾ ਕਿਤੇ।
ਨਹੀਂ, ਰਹਿਣ ਦੇ, ਤੂੰ ਹੀ ਰਹਿ ਇੱਥੇ।
ਸਾਡੀਆਂ ਟੀਮਾਂ ਵੀ ਪਹੁੰਚ ਗਈਆਂ, ਹੌਲੀ ਹੌਲੀ ਆਈ ਜਾਂਦੇ ਆ। ਟੀਮਾਂ ਪਹੁੰਚ ਰਹੀ, ਆ ਜਾ ਆ ਜਾ, ਟੀਮਾਂ ਪਹੁੰਚ ਰਹੀ ਆ। ਇੱਧਰ ਆ ਵੀ ਖਾਲਸਾ ਸੀ ਵੀ ਆ ਰਿਹਾ, ਪਰ ਉਹ ਬੜਾ ਡਰਦਾ ਪੰਡਤ। ਓਏ ਪੰਡਤ ਡਰ ਗਿਆ ਓਏ, ਉਹ ਪੰਡਤ ਡਰ ਗਿਆ ਓਏ। ਆਪਾਂ ਪਹਿਲਾਂ ਇੱਥੇ ਗਏ ਸੀਗੇ, ਇੱਧਰ ਦੀ
ਆਪਣਾ ਮੁੰਡਾ ਕਰ,
ਹੁਣ ਆਪਾਂ ਇੱਥੇ।
ਆਪਣਾ ਮੁੰਡਾ।
ਪੰਡਤ ਪੰਡਤ ਜੱਟ ਦੇਖ ਲਓ, ਪੰਡਤ ਜੱਟ ਬੁੱਢਾ ਡਰਦਾ ਕਿਹੜੀ ਗੱਲੋਂ ਆ?
ਉਹ ਕਿਸੇ ਗੱਲੋਂ ਡਰਦਾ ਭਰਾਵਾ, ਤੁਹਾਡਾ ਵਹਿਮ ਹੀ ਆ।
ਚੱਲ ਤੂੰ ਥੱਲੇ ਆ। ਤੇ ਉਹ ਆਪਣੇ ਬੁੜੇ ਦਾ ਨਹੀਂ ਜੇ ਥੱਲੇ ਨਾ ਆਇਆ ਉਧਰ ਦੀ।
ਥੱਲੇ ਆਇਆ,
ਓਏ ਇੱਧਰ ਦੀ ਡੱਪਣਾ।
ਉਹ ਸਭ ਉਧਰ ਦੀ ਸਹੀ ਆ।
ਉਹਨੇ ਲੱਤ ਲੁੱਤ ਮਾਰ ਦੇਣੀ ਤੇਰੇ। ਆ ਦੇਖੋ
ਐ ਦੀ ਜਗ੍ਹਾ ਨਾ ਆਂਦੇ ਉਹ ਵਿੱਚ ਇੱਧਰ ਜਗ੍ਹਾ ਨਹੀਂ।
ਆ ਗਿਆ ਪੰਡਤ, ਆ ਗਿਆ ਪੰਡਤ।
ਓਏ, ਉਹ ਉਹਦੇ ਬੁੜੇ ਦਾ ਨਹੀਂ ਆ।
ਉਹ ਉਹ ਪੈੜ
ਓਏ
ਇਹ ਨਹੀਂ ਚੱਕਰ।
ਬਸ
ਉਹ ਪੈੜ, ਉਹ ਪੰਡਤ ਆ ਗਿਆ ਓਏ।
ਭਰਾਵਾ, ਸਾਨੂੰ ਆਪਣਾ ਨੀ ਡਰ ਜਿੰਨਾ ਤੇਰਾ ਡਰ ਆ।
ਹਾਂ।
ਆ
ਹੈਂ, ਇਹ ਬੂਟੇ ਹੋਣਾ ਨੇ ਖੇਡਣਾ ਵੀ ਨੀ, ਬਾਬੇ ਹੋਣਾ ਨੇ ਕਹਿਣਾ ਲੈ ਜਾਏਗਾ ਤੂੰ ਤੁਸੀਂ ਇਹਨੂੰ।
ਉਹ ਜਾ ਓਏ।
ਲੈ ਸੱਚੀ
ਘਰਦਿਆਂ ਨੇ ਕਹਿਣਾ ਲੈ ਸਾਡੇ ਨਹੀਂ ਪੱਚੀ ਲੱਖ ਜਿਹੜਾ ਸੀ ਬਜਾਏ ਇੱਥੇ ਲਾਤਾ ਸੀਗਾ, ਇਹਦੇ ਤੋਂ ਆਸਾ ਤੇ ਹੁਣ ਤੁਸੀਂ ਤਿੰਨੇ ਜਾਣੇ।
ਤੇ ਹੁਣ ਨਾ ਪਈ ਤੇਰੀ ਆਹ ਆ ਗਿਆ ਮੈਨੂੰ।
ਹਾਂ।
ਮੈਂ ਦੇਖਦੇ ਜਾ।
ਇਹ ਉਹ ਆ ਜਿਹੜੇ ਜਿਵੇਂ ਪਾਣੀ ਪੂਣੀ ਦੇ ਵਿੱਚ ਗਾਂਹ ਚਲੇ ਜਾਂਦੇ ਆ ਨਾ, ਫਿਰ ਉਹਨਾਂ ਨੂੰ ਫੜ ਕੇ ਲੈ ਕੇ ਆਉਂਦੇ ਆ।